ਇਹ ਦੇਖ ਲਓ ਲੋਕਾਂ, ਸਾਨੂੰ ਤਾਂ ਭਾਈ ਗੁਰੂ ਗ੍ਰੰਥ ਸਾਹਿਬ 'ਤੇ ਵਿਸ਼ਵਾਸ ਆ, ਬਸ ਉਹਨਾਂ ਦਾ ਓਟ ਆਸਰਾ ਲੈ ਕੇ ਚੱਲੇ ਵੇ ਆ। ਸਾਡਾ ਚੰਗਾ ਮਾੜਾ ਉਹੀ ਦੇਖਣਗੇ। ਆਹ ਲੋਕਾਂ ਨੇ ਜਿਨ੍ਹਾਂ ਨੇ ਆਪਣੀ ਭੈਣ ਚਦਾਉਣੀ ਤੀ ਚਦਾ ਲਈ, ਸਾਨੂੰ ਕੋਈ ਫਿਕਰ ਨਹੀਂ। ਗੁਰੂ ਗ੍ਰੰਥ ਸਾਹਿਬ 'ਤੇ ਸਾਡਾ ਵਿਸ਼ਵਾਸ ਆ। ਅਤੇ ਆਹ ਭਰ ਰਹੇ ਹਾਂ, ਦੇਖ ਲਓ ਤੁਹਾਡੇ ਸਾਹਮਣੇ ਹੀ ਨੇ। ਆਹ ਥੈਲੇ ਦੇ ਵਿੱਚ ਕੁਛ ਪਹਿਲਾਂ ਭਰ ਕੇ ਸਿੱਟਤੀ ਆ, ਕਿਉਂਕਿ ਜੀ ਇੱਥੋਂ ਨਾ ਅਸੀਂ ਜਦੋਂ ਪੱਟਦੇ ਹਾਂ, ਆਹ ਇੱਥੋਂ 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 ਨਿਕਲਦੀਆਂ ਨੇ, ਆਹ ਇੱਥੋਂ ਸਾਈਡ ਤੋਂ। ਅਸੀਂ ਬਹੁਤ ਥੱਲੇ ਪੱਟਿਆ, ਚਾਰ ਪੰਜ ਫੁੱਟ, ਫੇਰ ਆਈਆਂ ਨੇ ਇਹ। ਇਹ ਸਾਲੇ ਸਾਡੇ ਨਾਲ ਲੜਦੇ ਰਹੇ ਬੰਦੇ ਵੀ ਇੱਥੋਂ ਅਸੀਂ ਤੁਹਾਨੂੰ ਨਿਉ ਨਹੀਂ ਪੱਟਣ ਦੇਣੀ ਇੱਥੋਂ, ਕਿਉਂਕਿ ਇਹ ਬੰਦੇ ਜਿਹੜਾ ਚੋਰ ਹੁੰਦਾ ਬੰਦਾ, ਉਹਦੇ ਮਨ 'ਚ ਡਰ ਹੁੰਦਾ। ਇੱਥੋਂ ਅਸੀਂ ਸਾਨੂੰ ਇਹ ਪੱਟਣ ਨਹੀਂ ਦੇ ਰਹੇ ਅਤੇ ਕਹਿੰਦੇ ਅਸੀਂ ਪੱਟਣ ਨਹੀਂ ਦੇਣੀ ਨਿਉ, ਜਦੋਂ ਕਿ ਜਗ੍ਹਾ ਸਾਡੀ ਆ। ਦੇਖੋ, ਆਹ ਕੰਧ ਉਹਨਾਂ ਗਵਾਂਢੀਆਂ ਦੀ ਆ ਜਿਹੜੇ ਸਾਲਿਆਂ ਨੇ ਕੰਮ ਕੀਤਾ ਇਹੋ ਜਿਹਾ। ਆਹ ਸਾਡੀ ਆ, ਅਸੀਂ ਕੱਢ ਰਹੇ ਹਾਂ। ਅਤੇ ਇੱਥੋਂ ਲੈ ਕੇ ਆਹ ਉਰੇ ਜਿੱਥੇ ਆਹ ਖਾਲੀ ਜਗ੍ਹਾ ਦਿਖ ਰਹੀ ਆ, ਦੋ ਤਿੰਨ ਫੁੱਟ ਇੱਧਰ ਅੰਦਰ ਨੂੰ ਪਹੁੰਚਾਈ ਤੀ ਇਹਨਾਂ ਨੇ, ਵਿੱਚੋਂ ਗਲਾ ਨਿਕਲਿਆ ਪੂਰਾ ਐਨ, ਜਿਵੇਂ ਇਹਨਾਂ ਨੇ ਪੱਟ ਕੇ ਪਾਈ ਤੀ ਇੱਧਰ ਇਹ ਚੀਜ਼। ਬਾਕੀ ਇਹੋ ਜਿਹੇ ਲੋਕਾਂ ਦਾ ਰੱਬ ਏ ਦਊਗਾ ਸਜ਼ਾ ਜਿਹੜੀ ਦੇਣੀ ਆ। ਹੁਣ ਆਪਾਂ ਤਾਂ ਕੀ ਕਰ ਸਕਦੇ ਹਾਂ, ਪਰਮਾਤਮਾ 'ਤੇ ਵਿਸ਼ਵਾਸ ਆ ਆਪਾਂ ਨੂੰ ਤਾਂ। ਆਹ ਦੇਖ ਲਓ, ਆਹ ਦੇਖ ਲਓ, ਦਿਖ ਰਹੀ ਆ? ਤੁਹਾਨੂੰ ਝਾੜ ਕੇ ਦਿਖਾ ਦਾਂਗੇ। ਲਓ, ਝੜ ਗਈ। ਆਹ ਦੇਖ ਲਓ,
ਆ ਗਿਆ।
ਆਹ ਦੇਖੋ, ਹੋਰ ਆ ਗਿਆ। ਆਹ ਦੇਖ ਲਓ, ਆਹ ਦੇਖੋ। ਇਹ ਨਾ ਕਹੇ ਵੀ ਡੱਕੇ ਹੀ ਨੇ ਇਹ, ਤੁਸੀਂ ਆਪ ਵੀ ਦੇਖ ਲਓ ਵੀ ਕੀ ਚੀਜ਼ ਹੈ। ਆਹ ਆ ਗਿਆ ਪੀਸ, ਦੇਖੀ ਚੱਲੋ ਹੁਣ ਤੁਸੀਂ ਕਿਹੜੇ ਕਿਹੜੇ ਪੀਸ ਆਉਂਦੇ ਨੇ ਇੱਥੇ। ਆਹ ਦੇਖ ਲਓ, ਇੱਥੋਂ ਭਰ ਭਰ ਕੱਢ ਰਹੇ ਹਾਂ ਅਸੀਂ। ਆਹ ਦੇਖ ਲਓ, ਸਭ ਇੱਥੋਂ ਨਿਕਲ ਰਹੀਆਂ ਨੇ ਇਹਦੇ ਵਿੱਚੋਂ ਇੱਥੋਂ। ਆਹ ਦੇਖੋ, ਐਂ ਨਿਕਲਦੀਆਂ ਨੇ। ਆਹ ਪਈ ਆ ਦੇਖੋ, ਪਈ ਆ ਨਾ। ਆਹ ਦੇਖੋ, ਛੋਟੇ ਛੋਟੇ ਪੀਸ ਪਏ, ਆਹ ਪਿਆ ਤੇ ਆਹ ਪਏ ਨੇ। ਦੇਖੋ, ਇਹ ਹੁਣ ਚੂਰਾ ਹੋ ਗਿਆ ਇਹਨਾਂ ਦਾ, ਹੈ ਬਹੁਤ ਨੇ ਵਿੱਚ ਇਹ। ਆਹ ਪਈ ਆ, ਆਹ ਆ ਗਈ ਦੇਖੋ, ਆ ਰਹੀ। ਆਹ ਦੇਖੋ, ਇਹ ਚੀਜ਼ ਆ। ਆਹ ਦੇਖੋ, ਦੇਖ ਲਓ ਜੀ, ਦਿਖਦੀ ਆ ਤੁਹਾਨੂੰ।
ਦਸ ਮਿੰਟ ਚ ਨਾ ਲਊਗਾ ਮੈਂ।
ਇਹ ਟੂਣਿਆਂ ਦਾ ਹੱਲ ਕੀ ਹੋਊਗਾ, ਰੱਬ ਜਾਣਦਾ। ਆਹ ਆ ਗਈ ਦੇਖੋ, ਇੱਕ ਇਹ ਹੋ ਗਈ, ਇੱਕ ਆਹ ਪਈ ਆ,
ਆਓ ਜੀ।
ਖਾਲੀ ਹੋਈ ਹੈ, ਭੁੱਲ ਗਏ ਹੈਂ।
ਅਰੇ ਭੁੱਲ ਗਏ ਨਹੀਂ, ਦੇ ਦੇ ਚੱਕੀ ਦੇਣੀ ਚੱਕੀ।
ਬੋਤਲ ਖਾਊਂਗਾ, ਦੇਖੀ ਦੇਖੀ ਬੋਤਲ ਦੇ
ਆਹ ਰਹੀ।
ਬੋਤਲ ਹੀ ਨਿੱਕੀ ਦੀ।
ਪਾਣੀ।
ਇਹ ਹੁਣ ਚੂਰਾ ਨਿਕਲ ਰਿਹਾ ਹੋ ਹੋ ਕੇ ਇਹਨਾਂ ਦਾ।
ਉਹ ਬੋਤਲ।
ਬੋਤਲ ਰੱਖਣੀ।